ਕਨੇ ਕਾਲੂ ਸਾਜੀ ਵਖਈ ਤੇ ਪੰਬਰ ਇਹ ਗਿਣਤੀ ਬਹੁਤ ਹੀ ਹੈ ਵਖਈ ਹੋਇਆ ਪਰਮੇਸ਼ਰ ਨੂੰ ਮੰਨਦਾ ਹੈ ਪਰਮੇਸ਼ਰ ਦੀ ਹੋਂਦ ਦੇ ਕਰਨ ਗਿਆਨ ਨਹੀਂ ਮੰਗਦਾ ਹੈ ਪਦਾਰਥ ਮੰਗਦਾ ਮਾਰਾ ਦੁੱਧ ਦੇਓ ਪੁੱਤ ਦਿਓ ਆਦਿਓ ਆਦਿਓ ਉਹਦੀਆਂ ਮੰਗਾ ਨਹੀਂ ਆਖਾ ਮੰਗਾ ਦੇ ਦੇ ਦਾਤ ਕਰੇ ਦਾਤਾਰ ਹਰ ਵੇਲੇ ਮੰਗਤੇ ਦਾ ਮੰਗਤਾ ਲੇਕਿਨ ਇਹ ਨਹੀਂ ਪਤਾ ਜੋ ਮੰਗੇ ਸੋ ਭੁੱਖਾ ਰਹੇ ਜਿਹੜਾ ਭੌਤਾਂ ਮੰਗਦਾ ਉਹਦੀ ਭੁੱਖ ਨਹੀਂ ਉੱਤਰਦੀ ਹੈ ਬਿਨਾਂ ਸੰਤੋਖ ਨਹੀਂ ਕੋ ਰਾਜਾ ਬਿਨਾਂ ਸੰਤੋਖ ਸੁਖ ਹਰ ਸਾਜੀ ਤ੍ਰਿਪਤੀ ਨਹੀਂ ਹੈ ਤੇ ਜੇ ਆਪਾਂ ਕਹਿੰਦੇ ਹੈ ਮਹਾਰਾਜ ਸੰਤੋਖ ਬਖਸ਼ ਦਿਓ ਜਿਹੜਾ ਬੱਚਾ ਸੰਤੋਖੀ ਹੈ ਮਾਂ ਬੈ ਦੇਖੋ ਉਹਦੇ ਤੇ ਕਿੰਨੇ ਕੁਛ ਨੇ ਕਿ ਉਹਨੂੰ ਭੁੱਖਾ ਮਾਰਦੇ ਹਨ ਇਸੇ ਤਰ੍ਹਾਂ ਵਾਹਿਗੁਰੂ ਅੰਤਰਾਜਮੀ ਆ ਸਭ ਦੇ ਦਿਨਾਂ ਦੀ ਜਾਣਦਾ ਹੈ ਬਿਨ ਬਖਨੇ ਬਿਨ ਕਹਨ ਕਹਾਵਲ ਅੰਤਰਾਜਮੀ ਜਾਨਣਾ ਹੈ ਸੋ ਖਰਸਾ ਜੀ ਬਖਈ ਪੁੱਤ ਉਹਨੇ ਪਰਮੇਸ਼ਰ ਦੀ ਹੋਂਦ ਮੰਨਦੇ ਨੇ ਲੇਕਿਨ ਉਹਦੇ ਕੋਲ ਮੰਗਦੇ ਰਹਿੰਦੇ ਨੇ ਮਾਰਾ ਆ ਦੇ ਦੇ ਆ ਦੇ ਦੇ ਬੱਚਾ ਹਰ ਵੇਲੇ ਮਾਂ ਬਾਪ ਤੋਂ ਮੰਗਦਾ ਕੀ ਸਾਰੀਆਂ ਚੀਜ਼ਾਂ ਦੇ ਦਿੰਦੇ ਨੇ ਮਾਂ ਕਦੇ ਨਹੀਂ ਦਿੰਦੀ ਵੀ ਆ ਜਾ ਬੱਚਾ ਜੇ ਮੰਗਦਾ ਜੇ ਨਾ ਤੈਨੂੰ ਮਾਲ ਹੋ ਜਾਣਾ ਮੈਨੂੰ ਵਿਵਤਾ ਪਾਉ ਕਦੇ ਨਹੀਂ ਦਿੰਦੀ ਇਹ ਸਤਨਾ ਵਾਹਿਗੁਰੂ ਵੀ ਅੰਤਰਾਜਮੀ ਆ ਮੰਗਦੇ ਫਰਾਂਣਾ ਕਹਿੰਦਾ ਮੈਂ ਤਾਂ ਅਰਦਾਸਾਂ ਕਰਾਉਂਦਾ ਮਰ ਗਿਆ ਮੈਨੂੰ ਆ ਨਹੀਂ ਮਿਲਿਆ ਉਹ ਨਹੀਂ ਮਿਲਿਆ ਦਿੰਦੇ ਕਰੇ ਹੜਾ ਹੁੰਦੇ